ਤਾਂ ਇਹ ਹਾਦਸਾ ਵਾਪਰ ਗਿਆ। ਗਨੀਮਤ ਰਹੀ ਕਿ ਬੱਸਾਂ ਦੇ ਆਪਸ ਵਿੱਚ ਟਕਰਾਣ ਜਾਣ ਦੇ ਬਾਵਜੂਦ ਵੀ ਉਹਨਾਂ ਵਿੱਚ ਸਵਾਰ ਬੱਚੇ ਬਾਲ-ਬਾਲ ਬਚ ਗਏ। ਹਾਲਾਂਕਿ ਕੁਝ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਉਪਚਾਰ ਲਈ ਨਾਲ ਲੱਗਦੇ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਇਆ ਗਿਆ।
ਸਿੰਘ ਹੈ ਜੀ ਮੇਰਾ ਨਾਮ।
ਬਲਵੰਤ ਸਿੰਘ, ਡੈਜਿਗਨੇਸ਼ਨ ਜੀ?
ਪ੍ਰਿੰਸੀਪਲ, ਸੰਤ ਬਾਬਾ ਸੇਵਾ ਸਿੰਘ ਜੀ ਖਾਲਸਾ ਮਾਡਲ ਸਕੂਲ ਜਿੰਦਪੁਰ ਜੀ।
ਸਰ, ਕੀ ਹੋਇਆ ਇੱਥੇ ਸਾਰਾ?
ਇਹ ਸਰ ਜੀ, ਕੋਈ ਗੱਡੀਆਂ ਜਿਹੜੀਆਂ ਇੱਕੋ ਟਾਈਮ ਨਿਕਲੀਆਂ, ਕੋਈ ਸਮੇਂ ਤੇ ਮੂਹਰੇ ਦੂਜੇ ਸਕੂਲ ਦੀਆਂ ਗੱਡੀਆਂ ਸੀਗੀਆਂ, ਉਹਨਾਂ ਦੇ ਮੂਹਰੇ ਕੋਈ ਆਇਆ ਜਾਂ ਨਹੀਂ ਆਇਆ ਹੈਗਾ ਤੇ ਉਹਨੇ ਬ੍ਰੇਕਾਂ ਮਾਰੀਆਂ, ਦੋ ਗੱਡੀਆਂ ਆਪਸ ਵਿੱਚ ਬੜੇ, ਮਗਰ ਸਾਡੀ ਗੱਡੀ ਵੀ ਲੱਗੀ ਹੈਗੀ ਆ।
ਰੋਡ ਦੇ ਉੱਤੇ ਕੋਈ ਬੱਸਾਂ ਦਾ ਆਪਸ ਹਾਦਸਾ ਹੋਇਆ, ਟਕਰਾਈਆਂ, ਕੀ ਹੈ ਸਾਰਾ? ਤੁਸੀਂ ਮੌਕੇ ਤੇ ਪਹੁੰਚੇ ਹੋ।
ਅੱਜ ਜੀ ਇੱਥੇ ਨੰਗਲ ਅਨੰਦਪੁਰ ਸਾਹਿਬ ਰੋਡ ਦੇ ਉੱਪਰ ਇੱਕ ਦੁਰਘਟਨਾ ਹੋਈ ਹੈ। ਸੇਂਟ ਮੇਰੀ ਸਕੂਲ ਦੀ ਦੋ ਬੱਸ ਸੀ ਤੇ ਬਾਬਾ ਸੇਵਾ ਸਿੰਘ ਜੀ ਸਕੂਲ ਦੀ ਇੱਕ ਬੱਸ ਸੀ। ਇਹਨਾਂ ਦੀ ਆਪਸ 'ਚ ਜਾਂਦੇ ਜਾਂਦੇ ਬ੍ਰੇਕ ਲੱਗਣ ਦੇ ਕਾਰਨ ਇੱਕ ਦੂਸਰੇ ਦੇ ਵਿੱਚ ਕੋਲਾਈਡ ਕੀਤੀਆਂ ਨੇ, ਪਰ ਸ਼ੁਕਰ ਦੀ ਗੱਲ ਇਹ ਕਿ ਕੋਈ ਜਾਨੀ ਨੁਕਸਾਨ ਜੋ ਹੈ ਜ਼ਿਆਦਾ ਗੰਭੀਰ ਰੂਪ 'ਚ ਕੁਝ ਵੀ ਨਹੀਂ ਰਿਪੋਰਟ ਹੋਇਆ ਫਿਲਹਾਲ। ਸੋ ਇੱਥੇ ਪੁਲਿਸ ਦੀ ਟੀਮ, ਹੈਲਥ ਦੀ ਟੀਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪਹੁੰਚੇ ਹੋਏ ਨੇ officers, and we are on top of it.
Deeply investigate ਕੀਤਾ ਜਾਊਗਾ ਕਿਉਂਕਿ ਸੈਂਸਿਟਿਵ ਬੱਚੇ ਸੀਗੇ ਇਹਦੇ ਵਿੱਚ, ਛੋਟੀ ਉਮਰ ਦੇ ਬੱਚੇ ਸੀਗੇ, ਕਿਤੇ ਨਾ ਕਿਤੇ ਏਡਾ ਵੱਡਾ ਰਿਸਕ ਵੀ ਸੀਗਾ ਬੱਚਿਆਂ ਦਾ।
ਛੋਟੀ ਉਮਰ ਦੇ ਬੱਚੇ।
ਬਿਲਕੁਲ ਜੀ, ਇਹ ਇੱਕ ਵਾਰੀ ਪ੍ਰੀਲਿਮਿਨਰੀ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੇ ਕੋਈ ਇਸ ਦੇ ਪਿੱਛੇ ਅਜਿਹੇ ਕਾਰਨ ਹੋਏ ਜਿਨ੍ਹਾਂ ਨੂੰ ਅਵੋਇਡ ਕੀਤਾ ਜਾ ਸਕਦਾ, ਜ਼ਰੂਰ ਉਸ ਤੇ ਕਾਰਵਾਈ ਕੀਤੀ ਜਾਏਗੀ।
ਇਹ ਕਨਫਰਮ ਹੋ ਗਿਆ ਕਿੰਨੇ ਬੱਚੇ ਸਵਾਰ ਸੀਗੇ ਬੱਸ ਦੇ ਵਿੱਚ?
We are still to get the numbers, we don't have the numbers yet.
Ma'am, ਇੱਕ ਕਾਰਵਾਈ ਹੋਊਗੀ ਜੀ?
ਦੇਖੋ ਜੀ, ਕਾਰਵਾਈ ਵਾਹਨਾਂ ਤੇ ਜੋ ਹੈ ਕੰਟੀਨਿਊਸ ਰੂਪ ਤੇ ਚੱਲਦੀ ਰਹਿੰਦੀ ਹੈ। ਸੋ ਐਸਡੀਐਮਸ ਵੱਲੋਂ ਰੈਗੂਲਰ ਚੈਕਿੰਗਸ ਤੇ ਈਵਨ ਟਰਾਂਸਪੋਰਟ ਆਫਿਸ ਤੇ ਟ੍ਰੈਫਿਕ ਪੁਲਿਸ ਵੱਲੋਂ ਵੀ ਕੰਟੀਨਿਊਸ ਚੈਕਿੰਗਸ ਇਹਦੀਆਂ ਚੱਲ ਰਹੀਆਂ ਨੇ ਤੇ ਹੋਰ ਜ਼ੋਰ ਸ਼ੋਰ ਦੇ ਨਾਲ ਹੀ ਚੱਲਣਗੀਆਂ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕੀ ਡੈਜ਼ਿਗਨੇਸ਼ਨ ਕੀ ਹੈ ਤੁਹਾਡਾ?
ਦੱਸਿਓ ਕਿਆ ਸੀਗਾ?
ਮੈਂ ਸੈਂਟ ਮੈਰੀ ਸਕੂਲ ਦਾ ਡੀਪੀਆਈ ਹੈ ਜੀ।
ਕੀ ਹੋਇਆ ਸਰ ਇੱਥੇ ਸਾਰਾ?
ਸਰ, ਐਕਚੁਅਲੀ ਇੱਕ ਗੱਡੀ ਸਕੂਲ ਦੀ ਗੱਡੀ ਦੇ ਮੂਹਰੇ ਆ ਗਈ ਸੀਗੀ ਓਵਰਟੇਕਿੰਗ ਕਰਨ ਵੇਲੇ, ਤੇ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਹੈਗੀ ਹੈ ਪਿੱਛੇ ਤੇ ਕਿਸੇ ਹੋਰ ਗੱਡੀ ਨੇ ਸਕੂਲ ਦੀ ਗੱਡੀ ਨੂੰ ਹਿੱਟ ਕਰ ਦਿੱਤਾ। ਸਾਰੇ ਬੱਚੇ ਸੇਫ ਹੈ ਬਿਲਕੁਲ, ਐਨ ਬਿਲਕੁਲ। ਸਾਰੇ ਪੇਰੈਂਟਸ ਜਿਹੜੇ ਹੈਗੇ ਆ ਉਹਨਾਂ ਕੋਲ ਬੱਚੇ ਪੁੱਜ ਗਏ।
ਕਿੰਨੇ ਕੁ ਬੱਚਿਆਂ ਨੂੰ ਸੱਟਾਂ ਲੱਗੀਆਂ ਸੀ?
ਨਹੀਂ, ਸੱਟਾਂ ਕਿਸੇ ਬੱਚੇ ਨੂੰ ਜ਼ਿਆਦਾ ਨਹੀਂ ਜੀ ਲੱਗੀਆਂ ਹੈਗੀਆਂ, ਸਭ ਬੱਚੇ ਸੇਫ ਹੈ ਜੀ ਬਿਲਕੁਲ।
ਪ੍ਰਸ਼ਾਸਨ ਪਹੁੰਚ ਗਿਆ ਸੀ?
ਹਾਂਜੀ, ਪ੍ਰਸ਼ਾਸਨ ਬਿਲਕੁਲ ਟਾਈਮ ਤੇ ਪਹੁੰਚ ਗਿਆ ਸੀਗਾ ਜੀ। Thank you ਜੀ।
Surinderpal Singh, Deputy DO Secondary Education, Ropar ਜੀ।
ਸਰ, ਆਹ ਕੀ ਇੱਥੇ ਕੀ ਗੱਲਬਾਤ ਹੋਈ ਹੈ ਕੀ?
ਮੈਨੂੰ ਹੁਣੇ ਪਤਾ ਲੱਗਿਆ ਸੀ ਕਿ ਅੱਗੇ ਐਕਸੀਡੈਂਟ ਹੋਇਆ ਤੇ ਮੈਂ ਬਾਈ ਦੀ ਵੇ ਇੱਧਰੋਂ ਹੀ ਆ ਰਿਹਾ ਸੀ, ਨੰਗਲ ਤੋਂ ਕਿਸੇ ਕੰਮ ਗਿਆ ਹੋਇਆ ਸੀ। ਪ੍ਰਿੰਸੀਪਲ ਸਾਹਿਬ ਦੇ ਵਿੱਚੋਂ ਆਪਾਂ ਪ੍ਰੋਪਰ ਜਾਂਚ ਕਰਾਵਾਂਗੇ ਕਿ ਕੀ ਕਾਰਨ ਸੀ, ਕਿਉਂ ਐਸਾ ਘਟਨਾ ਵਾਪਰੀ, ਤੇ ਇਹਦੀ ਰਿਪੋਰਟ ਜਿਹੜੀ ਹੈ ਮੈਂ ਡੀਓ ਸਾਹਿਬ ਨੂੰ ਜਾ ਕੇ ਦਊਂਗਾ ਜੀ।
ਓਕੇ ਸਰ, ਮੇਨ ਰੋਡ ਦੇ ਉੱਤੇ।
ਪਹੁੰਚੇ ਹੋ?
ਇਹਦੀ ਦੋ ਸੇਂਟ ਮੇਰੀ ਸਕੂਲ ਦੀਆਂ ਬੱਸਿਸ ਸੀਗੀਆਂ ਤੇ ਇੱਕ ਬਾਬਾ ਸੇਵਾ ਸਿੰਘ ਖਾਲਸਾ ਸਕੂਲ। ਇਹ ਛੁੱਟੀ ਹੋਈ ਤੇ ਬੱਚਿਆਂ ਨੂੰ ਜਦੋਂ ਲੈ ਕੇ ਜਾ ਰਹੇ ਸੀ, ਅੱਗੋਂ ਸਡਨ ਕਿਸੇ ਗੱਡੀ ਨੇ ਇੱਕਦਮ ਬ੍ਰੇਕ ਮਾਰੀ ਤੇ ਉਹਦੇ ਕਰਕੇ ਗੱਡੀਆਂ ਆਪਸ 'ਚ ਵੱਜੀਆਂ ਹੈਗੀਆਂ। ਅਸੀਂ ਬਿਲਕੁਲ ਟਾਈਮਲੀ ਮੌਕੇ ਤੇ ਆ ਗਏ ਸੀਗੇ, ਐਂਬੂਲੈਂਸਸ ਵੀ ਆ ਗਏ, ਸਾਰਾ ਪ੍ਰਸ਼ਾਸਨ ਉਸੇ ਵੇਲੇ ਹਰਕਤ 'ਚ ਆ ਗਿਆ ਸੀਗਾ। ਤੇ ਐਜ਼ ਸੱਚ ਕੋਈ ਬੱਚੇ ਤੇ ਕੋਈ ਮੇਜਰ ਇੰਜਰੀ ਨਹੀਂ ਹੈਗੀ, ਬਿਲਕੁਲ ਸਭ ਸੇਫ ਹੈਗੇ। ਤੇ ਜਿਹੜੇ ਠੀਕ ਹੈਗੇ, ਉਹਨਾਂ ਦੇ ਪੇਰੈਂਟਸ ਆ ਰਹੇ ਆ, ਉਹ ਟਾਈਮਲੀ ਉਹਨਾਂ ਨੂੰ ਉਹ ਜੇ ਕਿਸੇ ਨੂੰ ਹਸਪੀਟਲ ਜਾਣ ਦੀ ਲੋੜ ਹੈਗੀ, ਉੱਥੇ ਭੇਜ ਰਹੇ ਹੈਗੇ ਆ। ਤੇ ਐਜ਼ ਸੱਚ ਕੋਈ ਸੀਰੀਅਸ ਨਹੀਂ ਰਿਪੋਰਟਡ ਹੈਗਾ ਹਾਲੇ ਸਾਨੂੰ ਕੁਝ ਵੀ। ਬਾਕੀ ਦੇਖਦੇ ਹਾਂ ਜੀ, ਉਹ ਜਿਹੜਾ ਹੈਗੀ ਬਣਦੀ ਕਾਰਵਾਈ ਕਰਾਂਗੇ ਜੀ ਅਸੀਂ।
ਪੁਲਿਸ ਕੀ ਕਰੇਗੀ ਜੀ?
ਨਹੀਂ, ਉਹ ਚੈੱਕ ਕਰ ਦਾਂਗੇ ਜੀ, ਇਹ ਤਾਂ ਆਪਾਂ ਹਾਲੇ ਪਹੁੰਚੇ ਹੀ ਆ ਇੱਥੇ। ਇਹ ਤਾਂ ਹੁਣ ਦੇਖ ਲੈਂਦੇ ਜੀ, ਜਿੱਥੇ ਵੀ ਕੋਈ ਕਮੀ ਪੇਸ਼ੀ ਪਾਈ ਜਾਊਗੀ ਜੀ, ਉਹ ਸਖਤ ਐਕਸ਼ਨ ਲਵਾਂਗੇ ਜੀ ਬਿਲਕੁਲ।
ਸਰ, ਤੁਹਾਨੂੰ ਕਦੋਂ ਪਤਾ ਲੱਗਾ ਤੇ ਕਿੰਨੀ ਜਲਦੀ ਤੁਸੀਂ ਗੱਡੀ ਲੈ ਕੇ ਪਹੁੰਚ ਗਏ ਤੇ ਕਿੱਥੇ ਖੜੇ ਸੀ ਤੇ ਕਿੱਦਾਂ ਦੀ ਸਹੂਲਤਾਂ ਤੁਸੀਂ ਇੱਥੇ ਦਿੱਤੀਆਂ ਤੇ ਕੀ ਵਾਰਦਾਤ ਹੈ?
ਅਸੀਂ ਜਿਹੜਾ ਹੈਗਾ ਇੱਥੇ ਅਗੰਮਪੁਰ ਪੁਆਇੰਟ ਦੇ ਲਾਗੇ ਖੜ੍ਹੇ ਸੀਗੇ ਅਤੇ ਜਿਹੜੀ ਸਾਡੀ ਇਹ ਗੱਡੀ ਹੈਗੀ ਹੈ, ਇਹ ਅਗੰਮਪੁਰ ਤੋਂ ਨੰਗਲ ਡੈਮ ਚੱਲਦੀ ਹੈ।
ਜੀ।
ਅਸੀਂ ਲਗਭਗ 10 ਕੁ ਮਿੰਟ 'ਚ ਇੱਥੇ ਪਹੁੰਚ ਗਏ। ਆ ਕੇ ਮੌਕੇ 'ਤੇ ਜੋ ਜਿੰਨੇ ਬੱਚੇ ਸੀਗੇ ਉਹਨਾਂ ਨੂੰ, ਜਿੰਨੇ ਥੋੜ੍ਹੇ ਜਿਨ੍ਹਾਂ ਦੇ ਸੱਟ ਲੱਗੀ ਸੀਗੀ, ਉਹਨਾਂ ਨੂੰ ਫਸਟ ਏਡ ਦੇ ਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਅਤੇ ਜਿਹੜੇ ਬਾਕੀ ਹੈਗੇ ਆ ਉਹ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਹੋਸਪਿਟਲਾਂ 'ਚ ਭੇਜਿਆ ਗਿਆ।
ਕਿੱਦਾਂ ਦੇ ਤੁਸੀਂ ਆ ਕੇ ਸੰਭਾਲ ਲਿਆ ਜੀ? ਕਿੰਨੇ ਤੁਹਾਡੇ ਨਾਲ ਹੈਗੇ ਆ ਜੀ ਕਰਮਚਾਰੀ, ਕਿੰਨੇ ਆ ਤੁਹਾਡੇ?
ਕਰਮਚਾਰੀ ਸਾਡੇ ਇੱਕ ਗੱਡੀ ਦੇ ਨਾਲ ਤਿੰਨ ਹੈ, ਇੱਕ ਲੇਡੀ ਕਾਂਸਟੇਬਲ ਹੈ ਅਤੇ ਦੋ ਮੁੰਡੇ ਨੇ।
ਫਸਟ ਏਡ ਦੇ ਦਿੱਤੀ ਗਈ ਤੁਹਾਡੇ ਵੱਲ ਪਹਿਲਾਂ?
ਬਿਲਕੁਲ ਬਿਲਕੁਲ ਬਿਲਕੁਲ, ਬੱਚੇ ਇਹਨਾਂ ਨੂੰ ਹਾਂਜੀ ਹਾਂਜੀ ਹਾਂਜੀ, ਠੀਕ ਸੀ।
ਬੱਚੇ ਠੀਕ ਸੀਗੇ ਸਰ? ਨਾਮ ਕੀ ਦਾ ਨਾ?
ਤੇ ਬਸ ਉਹ ਅਚਨਚੇਤ ਫਿਰ ਬ੍ਰੇਕ ਕੁਛ ਨਹੀਂ ਲੱਗੀ ਹੋਣੀ ਉਹਨਾਂ ਦੇ ਨਾਲ, ਲੋਕ ਘਬਰਾ ਗਏ ਹੋਣੇ ਜਾਂ ਜੋ ਵੀ ਹੋਇਆ ਹੋਣਾ। ਤੇ ਸਾਡੀ ਬੱਸ ਵਿੱਚ ਤਾਂ ਕੋਈ 40-50 ਬੱਚੇ ਹੁੰਦੇ ਆ ਜੀ, ਠੀਕ ਹੈ ਜੀ, ਪਰ ਸਾਰੇ ਸੇਫ ਆ, ਉੱਧਰ ਵੀ ਸੇਫ ਹੈ ਜੀ।
ਕਿੰਨੇ ਬੱਚੇ ਸੀ ਜੀ ਬੱਸ?
ਇੱਕ ਬੱਚੇ ਦੇ ਸੱਟ ਲੱਗੀ ਹੋਈ ਉਹਨਾਂ ਦੇ, ਥੋੜ੍ਹੀ ਜਿਹੀ ਬਲੀਡਿੰਗ ਹੋ ਰਹੀ ਸੀ, I think ਉਹਨੂੰ ਹਸਪੀਟਲ ਲੈ ਗਏ ਨੇ। ਇੱਕ ਬੱਚੀ ਸਾਡੀ ਦੇ ਹੈਂਡ ਤੇ ਲੱਗਿਆ ਸੀਗਾ ਜੀ, ਉਹ ਵੀ ਸੇਫ ਹੈ।
ਬੱਚੇ ਠੀਕ ਹੈ ਸਾਰੇ?
ਹਾਂਜੀ ਹਾਂਜੀ, ਪਰ ਬਾਕੀ ਪੇਰੈਂਟਸ ਨੂੰ ਫੋਨ ਕਰਤਾ ਜੀ, ਅਸੀਂ ਜਦੇ ਆ ਗਏ। ਸਾਡਾ ਸਾਰਾ ਸਟਾਫ, ਮੇਰਾ ਮੈਡਮ ਸਾਡੀ ਸਾਰੀ ਹੋ ਰਹੇ ਨੇ, ਡਰਾਈਵਰ ਸਾਡੇ, ਕੰਡਕਟਰ ਸਾਰੇ ਸੀਗੇ ਨਾ ਜੀ। ਮੈਂ ਪ੍ਰਿੰਸੀਪਲ ਹੈਗਾ ਜੀ, ਉਰੇ ਆ ਸਾਰੇ।
ਸਭ ਬੱਚੇ ਸਾਰੇ ਠੀਕ ਹੈ?
ਹਾਂ, ਉਹ ਸਾਰੇ ਠੀਕ ਹੈ ਜੀ, DO ਸਾਹਿਬ ਸਾਰੇ ਠੀਕ ਹੈ। ਇਹ ਸਾਡੇ, ਹਾਂ, ਬਚਾਅ ਹੋ ਗਿਆ।
ਬਚਾਅ ਹੋ ਗਿਆ ਨਾ ਸਾਰੇ ਬੱਚਿਆਂ ਦਾ?
ਇਹ ਸਾਡੇ ਡਿਪਟੀ DO ਸਾਹਿਬ ਵੀ ਹੈਗੇ ਨਾਲ ਸਾਡੇ, ਮਤਲਬ।
ਠੀਕ ਹੈ,
ਹਾਂ ਹਾਂ, ਬਹੁਤ ਬਹੁਤ ਠੀਕ ਹੈ ਜੀ, ਬਹੁਤ
ਮੈਨੂੰ ਪਤਾ ਲੱਗਿਆ, ਮੈਂ ਕਿਹਾ ਪਹਿਲਾਂ।
ਠੀਕ ਹੈ ਜੀ।
ਧੰਨਵਾਦ।
ਨੰਗਲ ਮੁੱਖ ਮਾਰਗ ਤੇ ਪਿੰਡ ਬਾਹਲੂ ਦੇ ਕੋਲ ਉਸ ਵੇਲੇ ਹਾਦਸਾ ਵਾਪਰ ਗਿਆ ਜਦੋਂ ਸਕੂਲ ਦੀਆਂ ਤਿੰਨ ਬੱਸਾਂ ਆਪਸ ਵਿੱਚ ਟਕਰਾ ਗਈਆਂ।
ਨੰਗਲ ਮੁੱਖ ਮਾਰਗ ਤੇ ਪਿੰਡ ਬਾਹਲੂ ਦੇ ਕੋਲ ਉਸ ਵੇਲੇ ਹਾਦਸਾ ਵਾਪਰ ਗਿਆ ਜਦੋਂ ਤਿੰਨ ਬੱਸਾਂ ਆਪਸ ਵਿੱਚ ਟਕਰਾ ਗਈਆਂ। ਮਿਲੀ ਜਾਣਕਾਰੀ ਮੁਤਾਬਕ ਪ੍ਰਾਈਵੇਟ ਸਕੂਲ ਦੀ ਬੱਸ ਨੇ ਓਵਰਟੇਕ ਕਰ ਰਹੀ ਇੱਕ ਗੱਡੀ ਨੂੰ ਬਚਾਉਣ ਦੇ ਲਈ ਜਦੋਂ ਬ੍ਰੇਕ ਲਗਾਈ ਤਾਂ ਉਸ ਦੇ ਪਿੱਛੇ ਆ ਰਹੀਆਂ ਸਕੂਲ ਦੀਆਂ ਬੱਸਾਂ ਵੀ ਆਪਸ ਵਿੱਚ ਟਕਰਾ ਗਈਆਂ, ਜਿਸ ਨਾਲ ਕੁਝ ਬੱਚਿਆਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ। ਦੱਸ ਦਈਏ ਕਿ ਪ੍ਰਾਈਵੇਟ ਸਕੂਲਾਂ 'ਚ ਛੁੱਟੀ ਹੋਣ ਦੇ ਚੱਲਦਿਆਂ ਇਹ ਬੱਸਾਂ 'ਚ ਸਵਾਰ ਬੱਚੇ ਆਪਣੇ ਘਰ ਨੂੰ ਵਾਪਸ ਜਾ ਰਹੇ ਸਨ। ਜਦੋਂ ਬਾਹਲੂ ਕੋਲ ਪੁੱਜੇ ਤਾਂ ਇਹ ਹਾਦਸਾ ਵਾਪਰ ਗਿਆ। ਗਨੀਮਤ ਰਹੀ ਕਿ ਬੱਸਾਂ ਦੇ ਆਪਸ ਵਿੱਚ ਟਕਰਾਣ ਜਾਣ ਦੇ ਬਾਵਜੂਦ ਵੀ ਉਹਨਾਂ ਵਿੱਚ ਸਵਾਰ ਬੱਚੇ ਬਾਲ-ਬਾਲ ਬਚ ਗਏ। ਹਾਲਾਂਕਿ ਕੁਝ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਉਪਚਾਰ ਲਈ ਨਾਲ ਲੱਗਦੇ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਇਆ ਗਿਆ।
ਸਿੰਘ ਆ ਜੀ ਮੇਰਾ ਨਾਮ।
ਬਲਵੰਤ ਸਿੰਘ, ਡੈਜਿਗਨੇਸ਼ਨ ਜੀ?
ਪ੍ਰਿੰਸੀਪਲ ਸੰਤ ਬਾਬਾ ਸੇਵਾ ਸਿੰਘ ਜੀ ਖਾਲਸਾ ਮਾਡਲ ਸਕੂਲ ਜਿੰਦਪੱਟੀ ਜੀ।
ਸਰ, ਕੀ ਹੋਇਆ ਇੱਥੇ ਸਾਰਾ?
ਇਹ ਸਰ ਜੀ ਕੋਈ ਗੱਡੀਆਂ ਜਿਹੜੀਆਂ ਇੱਕੋ ਟਾਈਮ ਨਿਕਲੀਆਂ, ਕੋਈ ਸਮੇਂ ਤੇ ਮੂਹਰੇ ਦੂਜੇ ਸਕੂਲ ਦੀਆਂ ਗੱਡੀਆਂ ਸੀਗੀਆਂ, ਉਹਨਾਂ ਦੇ ਮੂਹਰੇ ਕੋਈ ਆਇਆ ਜਾਂ ਨਹੀਂ ਆਇਆ ਹੈਗਾ ਤੇ ਉਹਨੇ ਬ੍ਰੇਕਾਂ ਮਾਰੀਆਂ, ਦੋ ਗੱਡੀਆਂ ਆਪਸ ਵਿੱਚ ਬੜੀਆਂ, ਮਗਰ ਸਾਡੀ ਗੱਡੀ ਵੀ ਲੱਗੀ ਹੈਗੀ ਆ।
ਰੋਡ ਦੇ ਉੱਤੇ ਜੋ ਬੱਸਾਂ ਦਾ ਆਪਸ ਹਾਦਸਾ ਹੋਇਆ, ਟਕਰਾਈਆਂ, ਕੀ ਹੈ ਸਾਰਾ ਜੀ? ਤੁਸੀਂ ਮੌਕੇ ਤੇ ਪਹੁੰਚੇ ਹੋ।
ਅੱਜ ਜੀ ਇੱਥੇ ਨੰਗਲ ਅਨੰਦਪੁਰ ਸਾਹਿਬ ਰੋਡ ਦੇ ਉੱਪਰ ਇੱਕ ਦੁਰਘਟਨਾ ਹੋਈ ਹੈ। ਸੇਂਟ ਮੇਰੀ ਸਕੂਲ ਦੀ ਦੋ ਬੱਸ ਸੀ ਤੇ ਬਾਬਾ ਸੇਵਾ ਸਿੰਘ ਜੀ ਸਕੂਲ ਦੀ ਇੱਕ ਬੱਸ ਸੀ। ਇਹਨਾਂ ਦੀ ਆਪਸ 'ਚ ਜਾਂਦੇ ਜਾਂਦੇ ਬ੍ਰੇਕ ਲੱਗਣ ਦੇ ਕਾਰਨ ਇੱਕ ਦੂਸਰੇ ਦੇ ਵਿੱਚ ਕੋਲਾਈਡ ਕੀਤੀਆਂ ਨੇ, ਪਰ ਸ਼ੁਕਰ ਦੀ ਗੱਲ ਇਹ ਕਿ ਕੋਈ ਜਾਨੀ ਨੁਕਸਾਨ ਜੋ ਹੈ ਜ਼ਿਆਦਾ ਗੰਭੀਰ ਰੂਪ 'ਚ ਕੁਝ ਵੀ ਨਹੀਂ ਰਿਪੋਰਟ ਹੋਇਆ ਫਿਲਹਾਲ। ਸੋ ਇੱਥੇ ਪੁਲਿਸ ਦੀ ਟੀਮ, ਹੈਲਥ ਦੀ ਟੀਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪਹੁੰਚੇ ਹੋਏ ਨੇ officers and we are on top of it.
Ma'am, deeply investigate ਕੀਤਾ ਜਾਊਗਾ ਕਿਉਂਕਿ ਸੈਂਸਿਟਿਵ ਬੱਚੇ ਸੀਗੇ ਇਹਦੇ ਵਿੱਚ, ਛੋਟੀ ਉਮਰ ਦੇ ਬੱਚੇ ਸੀਗੇ, ਕਿਤੇ ਨਾ ਕਿਤੇ ਏਡਾ ਵੱਡਾ ਰਿਸਕ ਵੀ ਸੀਗਾ ਬੱਚਿਆਂ ਦਾ।
ਛੋਟੀ ਉਮਰ ਦੇ ਬੱਚੇ।
ਬਿਲਕੁਲ ਜੀ, ਇਹ ਇੱਕ ਵਾਰੀ ਪ੍ਰੀਲਿਮਿਨਰੀ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੇ ਕੋਈ ਇਸ ਦੇ ਪਿੱਛੇ ਅਜਿਹੇ ਕਾਰਨ ਹੋਏ ਜਿਨ੍ਹਾਂ ਨੂੰ ਅਵੋਇਡ ਕੀਤਾ ਜਾ ਸਕਦਾ, ਜ਼ਰੂਰ ਉਸ ਤੇ ਕਾਰਵਾਈ ਕੀਤੀ ਜਾਏਗੀ।
ਮੈਮ, ਇਹ ਕਨਫਰਮ ਹੋ ਗਿਆ ਕਿੰਨੇ ਬੱਚੇ ਸਵਾਰ ਸੀਗੇ ਬੱਸ ਦੇ ਵਿੱਚ?
We are still to get the numbers, we don't have the numbers yet.
Ma'am, ਇੱਕ ਕਾਰਵਾਈ ਹੋਊਗੀ ਜੀ?
ਦੇਖੋ ਜੀ, ਕਾਰਵਾਈ ਵਾਹਨਾਂ ਤੇ ਜੋ ਹੈ ਕੰਟੀਨਿਊਸ ਰੂਪ ਤੇ ਚੱਲਦੀ ਰਹਿੰਦੀ ਹੈ। ਸੋ ਐਸਡੀਐਮਸ ਵੱਲੋਂ ਰੈਗੂਲਰ ਚੈਕਿੰਗਸ ਤੇ ਈਵਨ ਟਰਾਂਸਪੋਰਟ ਆਫਿਸ ਤੇ ਟ੍ਰੈਫਿਕ ਪੁਲਿਸ ਵੱਲੋਂ ਵੀ ਕੰਟੀਨਿਊਸ ਚੈਕਿੰਗਸ ਇਹਦੀਆਂ ਚੱਲ ਰਹੀਆਂ ਨੇ ਤੇ ਹੋਰ ਜ਼ੋਰ ਸ਼ੋਰ ਦੇ ਨਾਲ ਹੀ ਚੱਲਣਗੀਆਂ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕੀ ਡੈਜ਼ਿਗਨੇਸ਼ਨ ਕੀ ਹੈ ਤੁਹਾਡਾ?
ਦੱਸਿਓ ਕਿਆ ਸੀਗਾ ਮਾਮਲਾ?
ਮੈਂ ਸੈਂਟ ਮੈਰੀ ਸਕੂਲ ਦਾ DPI ਹੈ ਜੀ।
ਕੀ ਹੋਇਆ ਸਰ ਇੱਥੇ ਸਾਰਾ?
ਸਰ, ਐਕਚੁਅਲੀ ਇੱਕ ਗੱਡੀ ਸਕੂਲ ਦੀ ਗੱਡੀ ਦੇ ਮੂਹਰੇ ਆ ਗਈ ਸੀਗੀ ਓਵਰਟੇਕਿੰਗ ਕਰਨ ਵੇਲੇ ਤੇ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਹੈਗੀ ਹੈ ਪਿੱਛੇ ਦੇ ਕਿਸੇ ਹੋਰ ਗੱਡੀ ਨੇ ਸਕੂਲ ਦੀ ਗੱਡੀ ਨੂੰ ਹਿੱਟ ਕਰ ਦਿੱਤਾ। ਸਾਰੇ ਬੱਚੇ ਸੇਫ ਹੈ ਬਿਲਕੁਲ, ਐਨ ਬਿਲਕੁਲ ਸਾਰੇ ਪੇਰੈਂਟਸ ਜਿਹੜੇ ਹੈਗੇ ਆ, ਉਹਨਾਂ ਕੋਲ ਬੱਚੇ ਪੁੱਜ ਗਏ।
ਕਿੰਨੇ ਕੁ ਬੱਚੇ ਸੀ? ਕਿੰਨੇ ਕੁ ਬੱਚਿਆਂ ਨੂੰ ਸੱਟਾਂ ਲੱਗੀਆਂ ਸੀ?
ਨਹੀਂ, ਸੱਟਾਂ ਕਿਸੇ ਬੱਚੇ ਨੂੰ ਜ਼ਿਆਦਾ ਨਹੀਂ ਜੀ ਲੱਗੀਆਂ ਹੈਗੀਆਂ, ਸਭ ਬੱਚੇ ਸੇਫ ਹੈ ਜੀ ਬਿਲਕੁਲ।
ਪ੍ਰਸ਼ਾਸਨ ਪਹੁੰਚ ਗਿਆ ਸੀ?
ਹਾਂਜੀ, ਪ੍ਰਸ਼ਾਸਨ ਬਿਲਕੁਲ ਟਾਈਮ ਤੇ ਪਹੁੰਚ ਗਿਆ ਸੀਗਾ ਜੀ। Thank you.
Surinderpal Singh, deputy DO secondary education, Ropar ji.
Sir, ਆ ਕੀ ਇੱਥੇ ਕੀ ਗੱਲਬਾਤ ਹੋਈ ਹੈ ਕੀ ਆ?
ਮੈਨੂੰ ਹੁਣੇ ਪਤਾ ਲੱਗਿਆ ਸੀ ਕਿ ਅੱਗੇ ਐਕਸੀਡੈਂਟ ਹੋਇਆ ਤੇ ਮੈਂ ਬਾਈ ਦੀ ਵੇ ਇੱਧਰੋਂ ਹੀ ਆ ਰਿਹਾ ਸੀ ਨੰਗਲ ਤੋਂ, ਕਿਸੇ ਕੰਮ ਗਿਆ ਹੋਇਆ ਸੀ ਸਕੂਲ ਦੇ ਵਿੱਚ, ਤੇ ਮੈਂ ਆ ਕੇ ਰੁਕਿਆ ਤੇ ਪਤਾ ਕੀਤਾ ਪ੍ਰਿੰਸੀਪਲ ਸਾਹਿਬ ਤੋਂ, ਤੇ ਮੈਨੂੰ ਇੱਥੇ ਚਸ਼ਮਦੀਦ ਨੇ ਵੀ ਇਹੀ ਦੱਸਿਆ ਕਿ ਸਾਰੇ ਬੱਚੇ ਠੀਕ ਠਾਕ ਆ ਤੇ ਬੱਸਾਂ ਦਾ ਜ਼ਰੂਰ ਨੁਕਸਾਨ ਹੋਇਆ। ਬਾਕੀ ਇਹਦੇ ਬਾਰੇ 'ਚ ਬਾਅਦ ਦੇ ਵਿੱਚੋਂ ਆਪਾਂ ਪ੍ਰੋਪਰ ਜਾਂਚ ਕਰਾਵਾਂਗੇ ਕਿ ਕੀ ਕਾਰਨ ਸੀ, ਕਿਉਂ ਐਸਾ ਘਟਨਾ ਵਾਪਰੀ, ਤੇ ਇਹਦੀ ਰਿਪੋਰਟ ਜਿਹੜੀ ਹੈ ਮੈਂ ਡੀਓ ਸਾਹਿਬ ਨੂੰ ਜਾ ਕੇ ਦਊਂਗਾ ਜੀ।
ਜਾਂਚ। ਓਕੇ ਸਰ, ਮੇਨ ਰੋਡ ਦੇ ਉੱਤੇ ਹਾਦਸਾ ਹੋਇਆ, ਬੱਸਾਂ ਟਕਰਾਈਆਂ, ਕੀ ਹੈ ਸਾਰਾ ਮਾਮਲਾ ਜੀ? ਤੁਸੀਂ ਮੌਕੇ ਤੇ ਪਹੁੰਚੇ ਹੋ।
ਇਹਦੀ ਦੋ ਸੇਂਟ ਮੇਰੀ ਸਕੂਲ ਦੀਆਂ ਬੱਸਿਸ ਸੀਗੀਆਂ ਤੇ ਇੱਕ ਬਾਬਾ ਸੇਵਾ ਸਿੰਘ ਖਾਲਸਾ ਸਕੂਲ, ਇਹ ਛੁੱਟੀ ਹੋਈ ਤੇ ਬੱਚਿਆਂ ਨੂੰ ਜਦੋਂ ਲੈ ਕੇ ਜਾ ਰਹੇ ਸੀ, ਅੱਗੋਂ ਸਡਨ ਕਿਸੇ ਗੱਡੀ ਨੇ ਇੱਕਦਮ ਬ੍ਰੇਕ ਮਾਰੀ ਤੇ ਉਹਦੇ ਕਰਕੇ ਗੱਡੀਆਂ ਆਪਸ 'ਚ ਵੱਜੀਆਂ ਹੈਗੀਆਂ। ਅਸੀਂ ਬਿਲਕੁਲ ਟਾਈਮਲੀ ਮੌਕੇ ਤੇ ਆ ਗਏ ਸੀਗੇ, ਐਂਬੂਲੈਂਸਸ ਵੀ ਆ ਗਏ, ਸਾਰਾ ਪ੍ਰਸ਼ਾਸਨ ਉਸੇ ਵੇਲੇ ਹਰਕਤ 'ਚ ਆ ਗਿਆ ਸੀਗਾ। ਤੇ ਐਜ਼ ਸੱਚ ਕੋਈ ਬੱਚੇ ਤੇ ਕੋਈ ਮੇਜਰ ਇੰਜਰੀ ਨਹੀਂ ਹੈਗੀ, ਬਿਲਕੁਲ ਸਭ ਸੇਫ ਹੈਗੇ ਔਰ ਬੱਚੇ ਜਿਹੜੇ ਠੀਕ ਹੈਗੇ, ਉਹਨਾਂ ਦੇ ਪੇਰੈਂਟਸ ਆ ਰਹੇ ਆ, ਉਹ ਟਾਈਮਲੀ ਉਹਨਾਂ ਨੂੰ ਉਹ ਜੇ ਕਿਸੇ ਨੂੰ ਹਸਪੀਟਲ ਜਾਣ ਦੀ ਲੋੜ ਹੈਗੀ ਉੱਥੇ ਭੇਜ ਰਹੇ ਹੈਗੇ ਆ। ਤੇ ਐਜ਼ ਸੱਚ ਕੋਈ ਸੀਰੀਅਸ ਨਹੀਂ ਰਿਪੋਰਟਡ ਹੈਗਾ ਹਾਲੇ ਸਾਨੂੰ ਕੁਝ ਵੀ। ਬਾਕੀ ਦੇਖਦੇ ਹਾਂ ਜੀ, ਉਹ ਜਿਹੜਾ ਹੈਗੀ ਬਣਦੀ ਕਾਰਵਾਈ ਕਰਾਂਗੇ ਜੀ ਅਸੀਂ।
ਪੁਲਿਸ ਕੀ ਕਰੇਗੀ ਜੀ?
ਨਹੀਂ, ਉਹ ਚੈੱਕ ਕਰ ਦਾਂਗੇ ਜੀ, ਇਹ ਤਾਂ ਆਪਾਂ ਹਾਲੇ ਪਹੁੰਚੇ ਹੀ ਆ ਇੱਥੇ, ਇਹ ਤਾਂ ਹੁਣ ਦੇਖ ਲੈਂਦੇ ਜੀ, ਜਿੱਥੇ ਵੀ ਕੋਈ ਕਮੀ ਪੇਸ਼ੀ ਪਾਈ ਜਾਊਗੀ ਜੀ ਉਹ ਸਖਤ ਐਕਸ਼ਨ ਲਵਾਂਗੇ ਜੀ ਬਿਲਕੁਲ।
ਸਰ, ਤੁਹਾਨੂੰ ਕਦੋਂ ਪਤਾ ਲੱਗਾ ਤੇ ਕਿੰਨੀ ਜਲਦੀ ਤੁਸੀਂ ਗੱਡੀ ਲੈ ਕੇ ਪਹੁੰਚ ਗਏ ਤੇ ਕਿੱਥੇ ਖੜੇ ਸੀ ਤੇ ਕਿੱਦਾਂ ਦੀ ਸਹੂਲਤਾਂ ਤੁਸੀਂ ਇੱਥੇ ਦਿੱਤੀਆਂ ਤੇ ਕੀ ਵਾਰਦਾਤ ਹੈ?
ਅਸੀਂ ਜਿਹੜਾ ਹੈਗਾ ਇੱਥੇ ਅਗੰਮਪੁਰ ਪੁਆਇੰਟ ਦੇ ਲਾਗੇ ਖੜੇ ਸੀਗੇ ਤੇ ਜਿਹੜੀ ਸਾਡੀ ਇਹ ਗੱਡੀ ਹੈਗੀ ਹੈ, ਇਹ ਅਗੰਮਪੁਰ ਤੋਂ ਨੰਗਲ ਡੈਮ ਚੱਲਦੀ ਹੈ।
ਜੀ।
ਅਸੀਂ ਲਗਭਗ 10 ਕੁ ਮਿੰਟ 'ਚ ਇੱਥੇ ਪਹੁੰਚ ਗਏ। ਆ ਕੇ ਮੌਕੇ ਤੇ ਜੋ ਜਿੰਨੇ ਬੱਚੇ ਸੀਗੇ ਉਹਨਾਂ ਨੂੰ, ਜਿੰਨੇ ਥੋੜ੍ਹੇ ਜਿਨ੍ਹਾਂ ਦੇ ਸੱਟ ਲੱਗੀ ਸੀਗੀ, ਉਹਨਾਂ ਨੂੰ ਫਸਟ ਏਡ ਦੇ ਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਤੇ ਜਿਹੜੇ ਬਾਕੀ ਹੈਗੇ ਆ, ਉਹ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਹਸਪੀਟਲਾਂ 'ਚ ਭੇਜਿਆ ਗਿਆ।
ਕਿੱਦਾਂ ਦੇ ਤੁਸੀਂ ਆ ਕੇ ਸੰਭਾਲ ਲਿਆ ਜੀ? ਕਿੰਨੇ ਤੁਹਾਡੇ ਨਾਲ ਹੈਗੇ ਆ ਜੀ ਕਰਮਚਾਰੀ, ਕਿੰਨੇ ਆ ਤੁਹਾਡੇ ਨਾਲ ਗੱਡੀ?
ਕਰਮਚਾਰੀ ਸਾਡੇ ਇੱਕ ਗੱਡੀ ਦੇ ਨਾਲ ਤਿੰਨ ਹੈ। ਇੱਕ।